ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਜਿਵੇਂ ਕਿ ਸ਼ੁਰੂ ਵਿੱਚ ਠੇਕੇਦਾਰ ਸਾਹਿਬ ਭਗਵਾਨ ਦਾਸ ਜੀ, ਸਿੱਧੂ ਸਾਹਿਬ ਅਤੇ ਹੋਰ ਸਾਡੇ ਬੱਧਨ ਸਾਹਿਬ ਜੀ ਨੇ ਜਿਵੇਂ ਆਪ ਸਭ ਨੂੰ ਦੱਸਿਆ ਕਿ ਅੱਜ ਜਿਹੜਾ ਸਰਪੰਚ ਸੰਦੀਪ ਚੀਨਾ ਜੀ ਦੇ ਜਨਮ ਦਿਨ ਨੂੰ ਸਮਰਪਿਤ ਅਤੇ ਬਾਬਾ ਸਾਹਿਬ ਅੰਬੇਡਕਰ ਜੀ ਦਾ ਜਿਹੜਾ ਚੌਦਾਂ ਅਪ੍ਰੈਲ ਦਾ ਪ੍ਰੋਗਰਾਮ ਹੈ ਔਰ ਨਸ਼ਿਆਂ ਦੇ ਖਿਲਾਫ ਇਹ ਜਿਹੜਾ ਚੇਤਨਾ ਮਾਰਚ ਰੈਲੀ ਕੱਢੀ ਗਈ ਆ। ਸੋ ਅੱਜ ਸੰਦੀਪ ਕੁਮਾਰ ਚੀਨਾ ਜੀ ਦੇ ਜਨਮ ਦਿਨ ਨੂੰ ਇਹ ਸਮਰਪਿਤ ਰੈਲੀ ਜਿਹੜੀ ਆ, ਕਾਫੀ ਪਿੰਡਾਂ ਦੇ ਵਿੱਚੋਂ ਹੁੰਦੀ ਹੋਈ, ਬੁੱਲੋਵਾਲ ਦੇ ਵਿੱਚ ਹੀ ਹੁੰਦੀ ਹੋਈ, ਅੱਜ ਉਹਨਾਂ ਦੇ ਇਸ ਡੰਪ ਦੇ ਉੱਪਰ ਜਿੱਥੇ ਉਹਨਾਂ ਨੂੰ ਸ਼ਹੀਦ ਕੀਤਾ ਗਿਆ ਸੀ, ਉਹਨਾਂ ਦੇ ਡੰਪ ਤੇ ਸਾਰੇ ਹੀ ਸੂਝਵਾਨ ਸੱਜਣ ਮਿੱਤਰ ਜਿੰਨੇ ਵੀ ਰੈਲੀ ਦੇ ਵਿੱਚ ਆਏ ਸੀ, ਸਾਰਿਆਂ ਨੇ ਨਾਲ ਬਹੁਤ ਵੱਡਾ ਸਹਿਯੋਗ ਦਿੱਤਾ। ਔਰ ਅਸੀਂ ਜਿਹੜੇ ਸਾਡੇ ਸਰਪੰਚ ਸਾਹਿਬ ਆ, ਉਹ ਲੋਕਾਂ ਲਈ ਤਾਂ ਦੁਨੀਆ ਤੋਂ ਚਲੇ ਗਏ, ਪਰ ਅਸੀਂ ਉਹਨਾਂ ਨੂੰ ਹਮੇਸ਼ਾ ਉਹਨਾਂ ਦੀ ਸੋਚ ਅਨੁਸਾਰ ਅਸੀਂ ਉਹਨਾਂ ਨੂੰ ਹਮੇਸ਼ਾ ਹੀ ਜਿੰਦਾ ਰੱਖਾਂਗੇ। ਔਰ ਇਹ ਤੋਂ ਵੀ ਵਧੀਆ ਵਧੀਆ ਹੋਰ ਵੀ ਵਧੀਆ ਵਧੀਆ ਜਿਹੜੇ ਉਹਨਾਂ ਦੇ ਸੋਚ ਦੇ ਉਪਰਾਲੇ ਸੀਗੇ, ਉਹ ਅਸੀਂ ਗਾਂਹ ਤੋਂ ਉਹ ਉਪਰਾਲੇ ਵੀ ਕਰਦੇ ਰਵਾਂਗੇ, ਕਿਉਂਕਿ ਉਹਨਾਂ ਦੀ ਜਿਹੜੀ ਸੋਚ ਸੀ ਪੜ੍ਹੋ, ਜੁੜੋ, ਸੰਘਰਸ਼ ਕਰੋ ਤੇ ਗਰੀਬ ਗੁਰਬੇ ਦੇ ਨਾਲ ਖੜ੍ਹੇ ਹੋਣਾ ਔਰ ਹਰ ਇੱਕ ਦਾ ਸਾਥ ਦੇਣਾ, ਕਿਉਂਕਿ ਮੇਰੇ ਨਾਲ ਬਹੁਤ ਜ਼ਿਆਦਾ ਪ੍ਰੇਮ ਸੀ। ਔਰ ਅੱਜ ਮੈਂ ਕਿਤੇ ਜਾਣਾ ਵੀ ਸੀ, ਪਰ ਨਹੀਂ, ਆਪਾਂ ਇਹ ਕਾਰਜ ਜਿਹੜਾ ਪੂਰਾ ਕਰਕੇ ਹੀ ਜਾਵਾਂਗੇ। ਸੋ ਸਾਥੀਓ, ਜਨਮ ਦਿਨ ਦੀਆਂ ਵਧਾਈਆਂ ਤਾਂ ਹੈਗੀਆਂ, ਪਰ ਜਿਹੜੇ ਮਨ ਦੇ ਵਿੱਚ ਸਾਡੇ ਉਹਨਾਂ ਦਾ ਪਿਆਰ ਆ, ਜੋ ਪਰਿਵਾਰ ਦੇ ਨਾਲ, ਜੋ ਸਾਡੇ ਨਾਲ ਉਹਨਾਂ ਦੇ ਨਾਲ ਹੋਇਆ, ਉਹ ਸਾਡੇ ਹਾਲੇ ਵੀ ਦਿਲ ਦੇ ਵਿੱਚੋਂ ਨਾ ਉਹ ਭੁੱਲਣਾ ਤੇ ਨਾ ਹੀ ਕਦੇ ਭੁੱਲੇਗਾ ਜੀ। ਸੋ ਸਾਥੀਓ, ਅਸੀਂ ਆਪਣੇ ਵੀਰ ਸੰਦੀਪ ਕੁਮਾਰ ਚੀਨਾ ਜੀ ਦੀ ਸੋਚ ਨੂੰ ਹਮੇਸ਼ਾ ਜਿੰਦਾ ਰੱਖਣਾ। ਸੋ ਸਾਰੇ ਵੀਰਾਂ ਨੂੰ ਬੇਨਤੀ ਆ ਕਿ ਐਦਾਂ ਦੇ ਜਿਹੜੇ ਉਪਰਾਲੇ ਇਹ ਪਰਿਵਾਰ ਕਰਦਾ ਵੀ ਆ ਔਰ ਕਰਦਾ ਵੀ ਰਹੂਗਾ। ਸੋ ਆਪ ਸਭ ਨੇ ਇਸੇ ਤਰ੍ਹਾਂ ਇਹਨਾਂ ਦਾ ਸਾਥ ਦੇਣਾ ਔਰ ਉਹਨਾਂ ਦੀ ਸੋਚ ਨੂੰ ਹਮੇਸ਼ਾ ਜਿੰਦਾ ਰੱਖਣਾ ਜੀ। ਸੋ ਸਾਥੀਓ, ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ।
ਜੈ ਭੀਮ, ਜੈ ਭਾਰਤ। ਅੱਜ ਸਾਰੀਆਂ ਜਥੇਬੰਦੀਆਂ ਵੱਲੋਂ ਸਾਡੇ ਕੌਮੀ ਸ਼ਹੀਦ ਸਰਦਾਰ ਸੰਦੀਪ ਸਿੰਘ ਚੀਨਾ ਜੀ ਦੀ ਜਨਮ ਦਿਹਾੜੇ ਨੂੰ ਸਮਰਪਿਤ ਅੱਜ ਇਹ ਵਿਸ਼ਾਲ ਰੈਲੀ ਕੱਢੀ ਗਈ ਆ। ਜਿਵੇਂ ਕਿ ਸਾਥੀਆਂ ਨੇ ਦੱਸਿਆ ਕਿ ਉਹਨਾਂ ਦੀ ਸੋਚ ਨੂੰ, ਜਿਵੇਂ ਉਹਨਾਂ ਨੇ ਕਿਹਾ ਸੀ ਕਿ ਪੜ੍ਹੋ, ਜੁੜੋ, ਸੰਘਰਸ਼ ਕਰੋ, ਮੈਂ ਉਹਨਾਂ ਦਾ ਜਿਹੜੀ ਇਹ ਤਾਂ ਵਿਚਾਰਧਾਰਾ ਸੀ, ਉਹਨੂੰ ਅੱਗੇ ਲੈ ਕੇ ਚੱਲਣਾ ਆਪਾਂ ਸਾਰਿਆਂ ਨੇ। ਸੋ ਅੱਜ ਅਸੀਂ ਉਹਨਾਂ ਦੇ ਇਸ ਸਮਾ ਮਤਲਬ ਜਨਮ ਦਿਨ ਦੀ ਖੁਸ਼ੀ ਦੇ ਵਿੱਚ ਮਤਲਬ ਇੱਥੇ ਸਾਰੇ ਇਕੱਠੇ ਹੋਏ ਹਾਂ। ਜੈ ਭੀਮ, ਜੈ ਭਾਰਤ।